Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਗੁਰੂ ਅਮਰਦਾਸ ਜੀ, ਭਾਗ ਬਾਰ੍ਹਵਾਂ। ਜਾਤ ਪਾਤ ਗੁਰ ਕੀ ਨਾਹੀ ਕੋਏ। ਜਿਵੇਂ ਗੁਰੂ ਰਾਮਦਾਸ ਜੀ ਦੇ ਸ਼ਰੀਕ ਭਰਾਵਾਂ ਨੂੰ ਸਮਝਾਇਆ ਸੀ ਕਿ guru ਦਾ ਕੋਈ ਸ਼ਰੀਕ ਨਹੀਂ ਤੇ ਨਾ ਹੀ ਕੋਈ ਸ਼ਰੀਕਾ guru ਨਾਲ ਕਰਨ ਵਾਲਾ ਰਹਿੰਦਾ ਹੈ, ਤਿਵੇਂ ਹੀ ਜਾਤ ਦਾ ਗਰਬ ਤੇ guru ਨਾਲ ਤੁਲਨ ਕਰਨ ਵਾਲਿਆਂ ਨੂੰ ਤਾੜਨਾ ਕੀਤੀ। ਇਹ ਤਾੜਨਾ ਉਹਨਾਂ ਲਈ ਵੀ ਸੀ ਜੋ ਆਪਣੇ ਆਪ ਨੂੰ guru ਅੰਸ਼ ਜਾਂ guru ਦੀ ਜਾਤ ਦਾ ਹੋਣਾ ਕਹਿੰਦੇ ਹਨ। ਭਾਈ ਪ੍ਰਿਥਾ ਮੱਲ ਤੇ ਭਾਈ ਤੁਲਸਾ ਜੀ ਭੱਲਾ ਜਾਤ ਦੇ ਖੱਤਰੀ ਸਨ ਤੇ ਇਸ ਗੱਲ ਦਾ ਹੰਕਾਰ ਕਰਦੇ ਸਿੱਖਾਂ ਨੂੰ ਕਹਿੰਦੇ ਵੀ ਰਹਿੰਦੇ ਸਨ ਕਿ ਉਹਨਾਂ ਦੀ ਗੋਤ ਉਹੀ ਹੈ ਜੋ guru ਤੀਜੇ ਪਾਤਸ਼ਾਹ ਦੀ ਹੈ। ਫਿਰ ਜਦੋਂ guru ਜੀ ਇੱਕ ਵਾਰ ਉੱਥੇ ਤਾਂ ਸਮਝਾਇਆ, ਜਾਤ ਪਾਤ ਗੁਰ ਕੀ ਨਾਹੀ ਕੋਈ, guru ਦੀ ਕੋਈ ਜਾਤ ਨਹੀਂ, ਜਾਤ ਤਾਂ ਸ਼ਰੀਰਾਂ ਦੀ ਹੁੰਦੀ ਹੈ ਤੇ guru ਕੋਈ ਸਰੀਰ ਨਹੀਂ ਹੈ, ਜੋਤ ਹੈ। ਗੁਰੂ ਨਾਨਕ ਜੀ ਫਰਮਾ ਰਹੇ ਸਨ, simran sewa ਕਰ ਸੇਵਕ ਬਣੋਗੇ ਤਾਂ ਦਰਗਾਹ ਪੱਤ ਮਿਲੇਗੀ। ਜਿਨ੍ਹਾਂ ਨਾਮ ਜਪਿਆ ਤੇ ਨਿਮਰਤਾ ਸਹਿਤ sewa ਕੀਤੀ, ਉਹੀ ਪਾਰ ਹੋਏ ਹਨ। ਜੋ ਅੰਮ੍ਰਿਤ ਵੇਲੇ ਨਾਮ ਬੀਜਦੇ ਹਨ, ਉਹਨਾਂ ਦਾ ਸਵਾਸ ਸਵਾਸ ਆਪੇ simran ਆਰੰਭ ਹੋ ਜਾਂਦਾ ਹੈ। ਪੋਥੀ ਲਿਖੋ ਸਫਲ ਗੁਰਬਾਣੀ। ਭਾਈ ਭੁੱਲਾ ਜੀ ਜੋ ਪਾਂਧੇ ਸਨ, guru ਜੀ ਦੀ ਸ਼ਰਨ ਆਏ ਤੇ ਨਿਵੇਦਨ ਕੀਤੀ ਕਿ ਸੁਣਿਆ ਹੈ ਸਿੱਖ ਘਰ sewa ਹੀ ਤਪ ਹੈ ਤੇ ਕੋਈ ਕਰੜੀ sewa ਹੱਥੀਂ ਨਹੀਂ ਕਰ ਸਕਦੇ। ਸੋ ਇਹ ਹੀ ਚਿੰਤਾ ਲੱਗੀ ਰਹਿੰਦੀ ਹੈ ਕਿ ਉਸ ਦੀ ਕਲਿਆਣ ਕਿਵੇਂ ਹੋਵੇਗੀ। ਮਹਾਰਾਜ ਨੇ ਫਰਮਾਇਆ ਕਿ ਗੁਰਾਂ ਦੀ ਬਾਣੀ katha kirtan ਕਰਕੇ ਸਿੱਖਾਂ ਨੂੰ ਸੁਣਾਉਣੀ, ਪੋਥੀ ਲਿਖ ਕੇ ਵੰਡਣੀ ਤੇ ਅੱਖਰ ਭੇਦ ਅੱਖਰ ਬੋਧ ਦੇਣਾ ਤੇਰੀ ਇਹ ਹੀ sewa ਹੈ। ਭਾਈ ਬੁੱਲਾ ਜੀ ਨੇ ਡੱਲੇ ਵਿਖੇ ਰੋਜ਼ ਸੰਗਤ ਵਿੱਚ ਜਾ ਕੇ ਸ਼ਬਦ ਦੀ katha ਕਰਨੀ ਤੇ ਬਾਣੀ ਕੰਠ ਕਰਾਉਣੀ ਤੇ ਜਿਸ ਕਿਸੇ ਨੇ ਗੁਟਕਾ ਜਾਂ ਪੋਥੀ ਮੰਗੀ ਉਸ ਨੂੰ ਲਿਖ ਕੇ ਚਾਅ ਨਾਲ ਦੇਣੀ। ਭਾਈ ਗੁਰਦਾਸ ਜੀ ਬੂਲਾ ਜੀ ਦਾ ਜ਼ਿਕਰ ਤੇ ਸਤਿਕਾਰ ਪਾਧਾ ਬੂਲਾ ਜਾਣੀਏ ਗੁਰਬਾਣੀ ਗਾਇਨ ਲਿਖਾਰੀ ਕਰਕੇ ਕੀਤਾ ਹੈ। ਇਸ ਫੇਰੀ ਨਾਲ ਡੱਲੇ ਦੀਆਂ ਸੰਗਤਾਂ ਵਿੱਚ ਨਵਾਂ ਉਤਸ਼ਾਹ ਭਰ ਗਿਆ। ਇਹਨਾਂ ਵਰਸੋਇਆਂ ਨੇ ਦੂਰ ਨੇੜੇ ਪ੍ਰਚਾਰ ਦੀ ਲਹਿਰ ਚਲਾ ਕੇ ਸਿੱਖੀ ਸੰਦੇਸ਼ ਥਾਂ-ਥਾਂ ਪਹੁੰਚਾਇਆ ਤੇ ਦ੍ਰਿੜ ਕਰਾਇਆ। ਭਾਈ ਲਾਲੂ ਜੀ ਨੇ ਵੀ ਸਿੱਖੀ ਪ੍ਰਚਾਰ ਦਾ ਸਦਕਾ ਸਾਗਰਾਂ ਪਾਰ ਤੱਕ ਸਿੱਖੀ ਪਹੁੰਚਾਈ।
ਇੱਕ ਵਾਰੀ ਇੱਕ ਸਮੁੰਦਰ ਪਾਰ ਵਪਾਰ ਕਰਨ ਵਾਲੇ ਸੌਦਾਗਰ ਦਾ ਜਹਾਜ਼ ਰੇਤੇ ਵਿੱਚ ਜਾ ਖੁੱਭਿਆ। ਉਸ ਲਾਲੂ ਦੀ ਦੁਹਾਈ ਦਿੱਤੀ, ਜਹਾਜ਼ ਕਿਨਾਰੇ ਲੱਗਾ। ਸੌਦਾਗਰ ਨੇ ਭਾਈ ਜੀ ਨੂੰ ਦੋ ਕੀਮਤੀ ਰਤਨ ਭੇਟਾ ਕੀਤੇ। ਭਾਈ ਜੀ ਉਹ ਦੋਵੇਂ ਰਤਨ ਲੈ ਕੇ guru amardas ji ਨੂੰ ਭੇਟ ਕਰਨ ਆਏ। ਮਹਾਰਾਜ ਨੇ ਡਿੱਠਾ ਕਿ ਲਾਲੂ ਵਿੱਚ ਹੰਕਾਰ ਦਾ ਅੰਸ਼ ਜਨਮ ਲੈ ਰਿਹਾ ਹੈ, ਮਤੇ ਇਹ ਹੰਕਾਰ ਸਭ ਕੁਝ ਸਾੜ ਸੁਆਹ ਹੀ ਨਾ ਕਰ ਦੇਵੇ। ਇਹ ਜਾਣ ਮਹਾਰਾਜ ਨੇ ਰਤਨ ਬਿਆਸ ਵਿੱਚ ਸੁੱਟਣ ਦਾ ਹੁਕਮ ਕੀਤਾ। ਨਾਲ ਹੀ ਬਚਨ ਕੀਤੇ, ਰਤਨ ਦੀ ਨਹੀਂ, ਨਾਮ ਰਤਨ ਹਿਰਦੇ ਵਿੱਚ ਟਿਕਾਉਣ ਦੀ ਲੋੜ ਹੈ। ਭੱਟ ਭਾਈ ਭਿੱਖਾ ਜੀ। ਭੱਟ ਭਾਈ ਭਿੱਖਾ ਜੀ ਸੁਲਤਾਨਪੁਰ ਦੇ ਰਹਿਣ ਵਾਲੇ ਸਨ। ਵੱਡੇ ਵਿਦਵਾਨ ਤੇ ਉੱਚ ਕੋਟੀ ਦੇ ਕਵੀ ਸਨ। ਇਹ ਜਿਉਂ-ਜਿਉਂ ਲੋਕਾਂ ਨੂੰ ਦੇਖਦੇ ਉਦਾਸ ਹੋ ਜਾਂਦੇ, ਕਿਉਂਕਿ ਜਿੱਧਰ ਜਾਂਦੇ ਈਰਖਾ, ਨਫ਼ਰਤ ਤੇ ਸਾੜਾ ਹੀ ਵੇਖਦੇ। ਜਿੱਥੇ ਕਿਤੇ ਸਾਧੂ, ਸੰਨਿਆਸੀ, ਜੋਗੀ, ਜੰਗਮ, ਦਿਗੰਬਰ, ਪੰਡਤ ਸੁਣਦੇ, ਉੱਥੇ ਪੁੱਜਦੇ, ਪਰ ਜਾ ਕੇ ਨਿਰਾਸ਼ਤਾ ਹੀ ਮਿਲਦੀ। ਕਰਨੀ ਵਾਲੀ ਕੋਈ ਗੱਲ ਨਾ ਦਿਸਦੀ। ਭਟਕਦੇ ਫਿਰਦੇ ਹੀ guru ਜੀ ਦੀ ਦੱਸ ਪਈ ਕਿ ਜਿਸ ਵਸਤੂ ਦੀ ਭਾਲ ਲਈ ਦਰ ਦਰ ਫਿਰ ਰਿਹਾ ਹੈਂ, ਉਹ ਤਾਂ ਸੁਲਤਾਨਪੁਰ ਦੇ ਨੇੜੇ ਗੋਇੰਦਵਾਲ ਬਿਰਾਜੀ ਹੈ। ਬੜੀ ਫਿਟਕਾਰ ਪਾਈ ਕਿ ਮਨਾ, ਘਰ ਹੁੰਦੀ ਵਸਤੂ ਪਾ ਨਹੀਂ ਸਕਿਆ ਕਿਵੇਂ, ਪਰ ਇਵੇਂ ਹੀ ਭਟਕਦਾ ਫਿਰਿਓ। ਗੋਇੰਦਵਾਲ ਦਰਸ਼ਨਾਂ ਨੂੰ ਆਇਆ। ਦਰਸ਼ਨ ਕਰਦਿਆਂ ਹੀ ਸਭ ਪੁਰਾਣੇ ਖਿਆਲ ਉੱਘੜ ਗਏ। ਨਵਾਂ ਉਤਸ਼ਾਹ ਭਰ ਗਿਆ। ਨਾਮ ਦੀ ਮਹਿਮਾ ਜਾਣੀ, ਪ੍ਰੇਮ ਦੀ ਲੈ ਵਗ ਤੁਰੀ। ਸਭ ਇੱਛਾਵਾਂ ਉਸ ਪ੍ਰਵਾਹ ਵਿੱਚ ਹੀ ਵਹਿ ਤੁਰੀਆਂ। ਜੋ ਅਨੁਭਵ ਕੀਤਾ ਉਹ ਸ਼ਬਦਾਂ ਦਾ ਜਾਮਾ ਪਾ ਕੇ ਵਹਿ ਤੁਰਿਆ। ਫਿਰ ਭਿੱਖਾ ਜੀ ਨੇ ਪ੍ਰਸੰਨਤਾ ਨਾਲ ਕਿਹਾ, ਮੈਨੂੰ ਉਹ ਹੀ guru ਮਿਲਿਆ ਹੈ ਜਿਸ ਦੀ ਮਹਿਮਾ ਅਪਾਰ ਹੈ। ਮੈਨੂੰ ਸਹਿਜ ਦੇ ਰੰਗ ਵਿੱਚ ਰੰਗ ਦਿੱਤਾ ਤੇ ਪੂਰਨ ਟਿਕਾ ਬਖਸ਼ ਦਿੱਤਾ। ਸ਼ਬਦ ਸੁਰਤ ਵਿੱਚ ਹੀ ਜੁੜ ਗਈ ਤੇ ਹਿਰਦਾ ਖਿੜ ਗਿਆ ਤੇ ਸਮਾਧੀ ਦ੍ਰਿੜ ਹੋ ਗਈ। ਅਨਹਦ ਨਾਦ ਅੰਦਰ ਵੱਜਣ ਲੱਗਾ ਹੈ। ਹੁਣ ਪਿਆਰਾ ਹੀ ਪਿਆਰਾ ਹੈ। ਹੁਣ ਭਿੱਖਾ ਜੀ ਗੋਇੰਦਵਾਲ ਹੀ ਟਿਕ ਸੇਵਾ ਕਰਦੇ ਰਹੇ। ਆਵਾਜ਼ ਬਹੁਤ ਸੁਰੀਲੀ ਸੀ, kirtan ਵਿੱਚ ਪੂਰਾ ਰਸ ਸੀ। ਹਰ ਕਾ ਨਾਮ ਅਤਿ ਮੀਠਾ। ਇੱਕ ਵਾਰ ਸੰਗਤ ਨੇ kirtan ਦਾ ਰਸ ਮਾਣਨ ਉਪਰੰਤ ਪੁੱਛਿਆ ਕਿ ਜੱਗ ਵਿੱਚ ਪਾਤਸ਼ਾਹ ਸਭ ਤੋਂ ਮਿੱਠੀ ਚੀਜ਼ ਕਿਹੜੀ ਹੈ? ਮਹਾਰਾਜ ਨੇ ਫਰਮਾਇਆ, ਮਿੱਠੀ ਤੋਂ ਮਿੱਠੀ ਖਾਓ ਤੇ ਖਾਂਦੇ ਰਹੋ, ਉਹ ਕੌੜੀ ਲੱਗਣ ਲੱਗ ਪੈਂਦੀ ਹੈ। ਸਭ ਤੋਂ ਮਿੱਠਾ ਹੈ ਹਰ ਦਾ ਨਾਮ। ਹਰ ਨਾਮ ਦੇ ਅੱਗੇ ਸਭ ਫਿੱਕੇ ਨੇ। ਇੱਕ ਵਾਰੀ ਜਿਸ ਹਿਰਦੇ ਵਸਾਇਆ, ਉਸ ਨੂੰ ਅੰਤਾਂ ਦੀ ਮਿਠਾਸ ਮਿਲ ਜਾਂਦੀ ਹੈ।
ਰਹਿਮਤਾਂ। ਗੁਰੂ amardas ji ਦੀਆਂ ਬਖਸ਼ਿਸ਼ਾਂ ਦਾ ਕੋਈ ਅੰਤ ਨਹੀਂ ਪਾ ਸਕਦਾ। ਸੱਤਾ ਤੇ ਬਲਵੰਡ ਜੀ ਨੇ ਠੀਕ ਲਿਖਿਆ ਹੈ ਕਿ guru ਜੀ ਨੇ ਰਿੜਕ ਕੇ ਚੌਦਾਂ ਰਤਨ ਸਮੁੰਦਰ ਦੀ ਤਹਿ ਤੋਂ ਕੱਢ ਆਂਦੇ। ਕੱਢੇ ਸਾਰੇ ਰਤਨ ਹੀ ਸਿੱਖਾਂ ਨੂੰ ਬਖਸ਼ ਦਿੱਤੇ। ਫਿਰ ਸਿੱਖੀ ਨੂੰ ਇਤਨਾ ਦ੍ਰਿੜ ਕਰ ਦਿੱਤਾ ਕਿ ਹਰ ਪੱਖੋਂ ਮਜ਼ਬੂਤ ਹੋ ਗਈ। ਵੱਖਰੀ ਨਰੋਈ ਮਰਿਆਦਾ ਬੰਨ੍ਹੀ। ਦੂਰ ਵਸਦੀ ਸਿੱਖੀ ਲਈ ਮੰਜੀ ਦਾ ਪ੍ਰਥਾ ਜਾਰੀ ਕੀਤੀ। ਅੰਮ੍ਰਿਤਸਰ ਦੀ ਅਸਥਾਪਨਾ ਦਾ ਹੁਕਮ ਤੇ ਥਾਂ ਚੁਣ ਕੇ ਦਿੱਤੀ, ਜਿਨ੍ਹਾਂ ਦਾ ਕੋਈ ਨਹੀਂ ਆਪਣਾ ਆਖਿਆ ਤੇ ਬਣਾਇਆ। ਸਤੀ ਪ੍ਰਥਾ। ਸਤੀ ਸ਼ਬਦ ਦਾ ਅਰਥ ਹੈ ਇੱਕ ਪਰਿਵਾਰ ਤੇ ਚਰਿੱਤਰਵਾਨ ਇਸਤਰੀ, ਪਰ ਇਹ ਜੋੜੀ ਗਈ ਕੋਹੜੀ ਤੇ ਭੈੜੀ ਰੀਤ ਨਾਲ, ਜਿਸ ਅਨੁਸਾਰ ਔਰਤ ਨੂੰ ਆਪਣੇ ਘਰ ਮ੍ਰਿਤਕ ਸਰੀਰ ਨਾਲ ਸੜਨ ਤੇ ਮਜਬੂਰ ਕੀਤਾ ਜਾਂਦਾ ਸੀ। ਬਹੁਤ ਦੇਸ਼ਾਂ ਦੀਆਂ ਆਦਮ ਜਾਤੀਆਂ ਦਾ ਇਹ ਵਿਸ਼ਵਾਸ ਰਿਹਾ ਹੈ ਕਿ ਮੌਤ ਤੋਂ ਬਾਅਦ ਦਾ ਜੀਵਨ ਘੱਟ ਜਾਂ ਜ਼ਿਆਦਾ ਵਰਤਮਾਨ ਜੀਵਨ ਦਾ ਹੀ ਲਗਾਤਾਰ ਰੂਪ ਹੈ ਤੇ ਉਸ ਦੀਆਂ ਨਿੱਤ ਦੀਆਂ ਲੋੜਾਂ ਵੀ ਵਰਤਮਾਨ ਜ਼ਿੰਦਗੀ ਵਾਂਗਰ ਹੀ ਹਨ। ਹਿੰਦੁਸਤਾਨ ਦੇ ਧਰਮ ਗ੍ਰੰਥਾਂ ਵਿੱਚ ਇਤਨੀ ਕੁ ਛੂਟ ਸੀ ਕਿ ਆਪਣੀ ਮਰਜ਼ੀ ਨਾਲ ਔਰਤ ਸਤੀ ਹੋਵੇ, ਪਰ ਇਹ ਮਰਜ਼ੀ ਮਨਵਾ ਲਈ ਜਾਂਦੀ ਸੀ। ਇਸਤਰੀ ਨੂੰ ਪਤੀ ਦੀ ਚਿਤਾ ਵਿੱਚ ਸੜਨ ਨੂੰ ਪੁੰਨ ਕਿਹਾ ਜਾਂਦਾ ਸੀ। ਇਹ ਵੀ ਲਿਖਿਆ ਗਿਆ ਹੈ ਕਿ ਸਤੀ ਹੋਣ ਵਾਲੀ ਇਸਤਰੀ ਨਾ ਕੇਵਲ ਸਵਰਗ ਵਿੱਚ ਸਦਾ ਆਪਣੇ ਸੁਆਮੀ ਨਾਲ ਆਨੰਦ ਮਾਣਦੀ ਹੈ, ਸਗੋਂ ਪਤੀ ਤੇ ਤਿੰਨਾਂ ਪੀੜ੍ਹੀਆਂ ਦੇ ਪਾਪਾਂ ਨੂੰ ਧੋ ਦਿੰਦੀ ਹੈ। ਇਸ ਤਰ੍ਹਾਂ ਦੀਆਂ ਆਸ਼ਾ ਉਮੀਦਾਂ ਦਬਾ ਕੇ ਹੀ ਔਰਤ ਨੂੰ ਸਦੀ ਸਤੀ ਹੋਣ ਲਈ ਪ੍ਰੇਰਿਆ ਜਾਂ ਮਜਬੂਰ ਕੀਤਾ ਜਾਂਦਾ ਸੀ। ਅਗਲੀ saakhi ਅਗਲੇ ਭਾਗ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।